ਸਭ ਤੋਂ ਪਹਿਲਾਂ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ, ਸਾਰਿਆਂ ਨੂੰ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਅਰਜ਼ ਹੈ। ਗੱਜ ਵੱਜ ਕੇ ਪ੍ਰਮਾਣ ਕਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਮੇਰੇ ਵੱਲੋਂ ਤੇ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਕੰਮ ਦੇ ਸੀਜ਼ਨ ਦੇ ਵਿੱਚ ਵੀ ਇੰਨੀ ਸੰਗਤ ਦਾ ਇੰਨੀ ਵੱਡੀ ਗਿਣਤੀ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਵਾਗਤ ਕਰਦੇ ਹਾਂ। ਤੇ ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਅੱਜ ਦਾ ਜਿਹੜਾ ਇਕੱਠ ਰੱਖਿਆ ਗਿਆ, ਸਭ ਤੋਂ ਪਹਿਲਾਂ ਮੈਂ ਸਾਰੇ ਨਗਰ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਵੀ ਨਗਰ ਦੀਆਂ ਦੁਆਵਾਂ ਸੀਗੀਆਂ, ਮੇਰੀ ਮਿਹਨਤ ਸੀ। 4 ਸਾਲ ਤੋਂ ਆਪਾਂ ਜਿਹੜੇ ਕੰਮ ਨੂੰ ਲੱਗੇ ਹੋਏ ਸੀਗੇ, ਮਧੇਵ ਵਾਲਾ ਕੱਚਾ ਰਸਤਾ ਜਿਹੜਾ ਆਪਣੇ ਪਿੰਡ ਦੀ ਬਹੁਤ ਜ਼ਿਆਦਾ ਪੁਰਾਣੀ ਮੰਗ ਸੀ ਵੀ ਇਹ ਪੱਕਾ ਹੋਣਾ ਚਾਹੀਦਾ, ਉਹ ਆਪਣਾ ਕੰਮ ਪਾਸ ਹੋ ਗਿਆ, ਕੱਲ੍ਹ ਕੰਮ ਸ਼ੁਰੂ ਵੀ ਹੋ ਗਿਆ ਔਰ ਤਕਰੀਬਨ 3 ਜਾਂ 3.5 ਮਹੀਨੇ ਦੇ ਵਿੱਚ ਉਹ ਕੰਮ ਸਾਰਾ ਨੇਪਰੇ ਚਾੜਿਆ ਜਾਊਗਾ ਔਰ ਪਿੰਡ ਦੇ ਵਿੱਚ ਦੀ ਉਹ ਸੜਕ ਬਣੂਗੀ। ਇਸ ਚੀਜ਼ ਦੀ ਸਾਰੇ ਨਗਰ ਨੂੰ ਬਹੁਤ ਬਹੁਤ ਵਧਾਈ ਆ। ਔਰ ਉਹਦਾ ਆਪਾਂ ਜਿਹੜਾ ਹੈਗਾ ਇਜਲਾਸ ਤੋਂ ਬਾਅਦ ਪ੍ਰੋਗਰਾਮ ਰੱਖਿਆ ਵੀ ਆਪਾਂ ਅਰਦਾਸ ਕਰਨੀ ਆ ਉੱਥੇ ਜਾ ਕੇ, ਜਿੱਥੋਂ ਮਧੇ ਵਾਲਾ ਰਸਤਾ ਸ਼ੁਰੂ ਹੁੰਦਾ, ਸਾਰੀ ਸੰਗਤ ਆਪਾਂ ਉੱਥੇ ਛੱਪੜ ਕੋਲੇ, ਧਰਮਸ਼ਾਲਾ ਕੋਲੇ ਜਾ ਕੇ ਅਰਦਾਸ ਕਰਾਂਗੇ, ਅਰਦਾਸ ਕਰਾ ਕੇ ਕੰਮ ਸ਼ੁਰੂ ਕਰਾਂਗੇ ਤਾਂ ਕਿ ਨਿਰਵਿਘਨ ਉਹ ਕੰਮ ਚੱਲਦਾ ਰਹੇ। ਮੈਂ ਪਹਿਲਾਂ ਤਾਂ ਜਿਹੜੇ ਆਪਾਂ ਮਤੇ ਪਾਏ ਸੀ ਉਹ ਸੋਸ਼ਲ ਮੀਡੀਆ ਤੇ ਵੀ ਪਾਏ ਆ। ਜਿਹੜੇ ਬਜ਼ੁਰਗ ਨਹੀਂ ਮੀਡੀਆ ਵਰਤਦੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਇਹਨਾਂ ਦੀਆਂ ਫਲੈਕਸਾਂ ਵੀ ਤਿਆਰ ਹੋਣ ਵਾਲੀਆਂ ਜਿਹੜੀਆਂ ਪਿੰਡ ਚ ਲਾਉਣੀਆਂ, ਜਿਹੜੇ ਮੈਂ ਦੁਬਾਰਾ ਰਿਪੀਟ ਕਰਨ ਲੱਗਿਆ। ਇੱਕ ਤਾਂ ਜਿਹੜਾ ਲਾਗੀਆਂ ਦਾ ਲਾਗ ਹਾੜੀ ਸਾਉਣੀ 100 ਰੁਪਏ ਕੀਤਾ ਸੀਗਾ ਪੰਚਾਇਤ ਨੇ, ਪਹਿਲਾਂ 50 ਰੁਪਏ ਸੀਗਾ। ਸਮਝ ਆਉਂਦੀ ਹੈ ਸਾਰਿਆਂ ਨੂੰ ਜੀ? ਦੱਸ ਦਿਓ। ਉਹ ਤੋਂ ਬਾਅਦ ਜਿਹੜੇ ਮਹੰਤਾਂ ਦਾ ਸੀਗੇ ਵਧਾਈ ਖੁਸਰਿਆਂ ਦੀ, ਨੱਚਣ ਦੀ ਜਾਂ ਬੱਚੇ ਦੇ ਜਨਮ ਵੇਲੇ, ਜਿਹੜਾ ਜਨਰਲ ਪਰਿਵਾਰ ਆ, ਜ਼ਿਮੀਂਦਾਰ ਪਰਿਵਾਰ 2100 ਰੁਪਏ ਔਰ ਜਿਹੜਾ ਐਸਸੀ ਪਰਿਵਾਰ ਆ 1100 ਰੁਪਏ ਵਧਾਈ ਦੇਣੀ ਹੈ। ਜੇ ਉਸ ਤੋਂ ਵੱਧ ਵਧਾਈ ਮੰਗਦੇ ਆ ਤਾਂ ਤੁਸੀਂ ਕਹਿ ਸਕਦੇ ਹੋ, ਮਤੇ ਦੀ ਕਾਪੀ ਤੁਸੀਂ ਸਾਥੋਂ ਵੀ ਲੈ ਸਕਦੇ ਹੋ ਜਾਂ ਜਿਹਨਾਂ ਕੋਲੇ ਫੋਨ 'ਚ ਹੈਗੀਆਂ ਉਹ ਦਿਖਾ ਸਕਦੇ ਹੋ ਵੀ ਪੰਚਾਇਤ ਦਾ ਮਤਾ ਪਾਇਆ, ਇਹ ਤੋਂ ਵੱਧ ਵਧਾਈ ਨਹੀਂ ਦੇਣੀ। ਫਿਰ ਨਸ਼ਾ ਵੇਚਣ ਜਾਂ ਚੋਰੀ ਕਰਨ ਵਾਲਾ ਵਿਅਕਤੀ ਕੋਈ ਵੀ ਹੈ ਪਿੰਡ ਦਾ, ਚਾਹੇ ਉਹਦੀ ਜ਼ਮਾਨਤ ਲਈ, ਉਹਦੀ ਮਦਦ ਲਈ ਪਿੰਡ ਦਾ ਕੋਈ ਵੀ ਮੋਹਤਬਰ ਵਿਅਕਤੀ ਜਾਂ ਪੰਚਾਇਤ ਚੋਂ ਨੰਬਰਦਾਰ, ਪੰਚ, ਸਰਪੰਚ ਕੋਈ ਮਗਰ ਨਹੀਂ ਜਾਊਗਾ। ਜਿਹੜਾ ਜਾਊਗਾ ਉਹਦਾ ਪੰਚਾਇਤ ਦੇ ਵਿੱਚ ਬਿਠਾ ਕੇ ਚੰਗੀ ਤਰ੍ਹਾਂ ਮਾਣ ਤਾਣ ਕੀਤਾ ਜਾਊਗਾ। ਉਹ ਤੋਂ ਬਾਅਦ ਜਿਹੜੇ ਬਾਹਰਲੇ ਮੁਰਦਾ ਪਸ਼ੂ ਪਿੰਡ ਵਿੱਚ ਲਿਆਉਣੇ ਸਖਤ ਮਨਾ ਕੀਤੇ ਸੀ ਆਪਾਂ, ਜਿਹਦੇ ਚਮੜੇ ਦੀ ਬੋਲੀ ਹੋਈ ਹੈ, ਤੇ ਨੇੜਲੇ ਘਰ ਵਾਲਿਆਂ ਦੀ ਵੱਡੀ ਪਰੇਸ਼ਾਨੀ ਸੀਗੀ ਕਿ ਜਿਹੜੇ ਮੁਰਦਾ ਪਸ਼ੂ ਜ਼ਿਆਦਾ ਆਉਂਦੇ ਨੇ, ਉਸ ਕਰਕੇ ਉਹਦੇ ਨੇੜਲੇ ਘਰਾਂ ਨੂੰ ਪਰੇਸ਼ਾਨੀ ਆਉਂਦੀ ਹੈ, ਤੇ ਉਹ ਆਪਣੇ ਮਤਾ ਪਾਉਣ ਦਾ ਅਸਰ ਵੀ ਹੋਇਆ, ਉਹ ਆਉਣੇ ਪਸ਼ੂ ਬੰਦ ਹੋਏ ਨੇ। ਉਹ ਤੋਂ ਬਾਅਦ ਜਿਹੜੀ ਮੁਰਦਾ ਪਸ਼ੂ ਚੱਕਣ ਵਾਲਾ ਠੇਕੇਦਾਰ ਹੈ, ਉਹਨੂੰ ਪਿੰਡ ਦੇ ਵਿੱਚੋਂ ਪਸ਼ੂ ਚੱਕਣ ਦਾ ਕੋਈ ਰੁਪਈਆ ਨਹੀਂ ਦੇਣਾ, ਕਿਉਂਕਿ ਉਹਦੀ ਬਕਾਇਦਾ ਬੋਲੀ ਹੋਈ ਹੈ, ਉਹਨੇ ਪਸ਼ੂ ਪਿੰਡ ਦੇ ਵਿੱਚੋਂ ਫ੍ਰੀ ਚੱਕਣੇ ਆ।
ਜਿਹੜੇ ਮੁਰਦਾ ਪਸ਼ੂਆਂ ਦੀ ਹੱਡੀ ਹੈ ਜਿਹੜੀ ਆਪਾਂ ਬਾਹਰਲੇ ਪਿੰਡ ਤੋਂ ਲਿਆ ਕੇ ਤੇ ਸਟੋਰ ਕਰ ਲੈਂਦੇ ਸੀ, ਉਹ ਤੇ ਵੀ ਆਪਣੀ ਪਾਬੰਦੀ ਲਾਈ ਹੋਈ ਹੈ ਵੀ ਜਿਹੜੀ ਪਿੰਡ ਦੀ ਹੱਡੀ ਸਿਰਫ ਹੋਊਗੀ, ਬਾਹਰਲੇ ਪਿੰਡ ਦੀ ਹੱਡੀ ਲਿਆ ਕੇ ਇੱਥੇ ਨਹੀਂ ਸਟੋਰ ਕਰ ਸਕਦੇ। 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਕੋਈ ਵੀ ਦੁਕਾਨਦਾਰ ਤੰਬਾਕੂ ਜਾਂ ਇਸ ਤੋਂ ਬਣੀਆਂ ਵਸਤੂਆਂ ਨਹੀਂ ਦੇਊਗਾ। ਜਿਹੜਾ ਦੁਕਾਨਦਾਰ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਤੰਬਾਕੂ ਦਿੰਦਾ ਫੜਿਆ ਗਿਆ ਜਾਂ ਉਹਦੇ ਮਾਂ-ਪਿਓ ਨੇ ਕੰਪਲੇਂਟ ਕੀਤੀ ਵੀ ਫਲਾਨੀ ਦੁਕਾਨ ਤੋਂ ਸਾਡਾ ਬੱਚਾ ਲੈ ਕੇ ਆਇਆ, ਉਹ ਕਾਰਵਾਈ ਦੁਕਾਨਦਾਰ ਤੇ ਹੋਊਗੀ, ਬੱਚੇ ਤੇ ਨਹੀਂ ਹੋਊਗੀ। ਕੋਈ ਵੀ ਦੁਕਾਨਦਾਰ ਆਪਣੀ ਦੁਕਾਨ ਤੇ ਇੱਕ ਲਾਲ ਜਿਹੇ ਰੰਗ ਦਾ, ਤੁਹਾਨੂੰ ਪਤਾ ਹੋਊ, ਠੰਡਾ ਆਉਂਦਾ ਸਟਿੰਗ, ਜਾਂ ਨੀਲੇ ਰੰਗ ਦਾ ਆਉਂਦਾ, ਉਹਦੇ ਵਿੱਚ ਸਿੱਧੇ ਤੌਰ ਤੇ ਆਪਣੇ ਬੱਚਿਆਂ ਨੂੰ ਨਸ਼ੇ ਤੇ ਲਾਇਆ। ਜਿਹੜੇ ਜਵਾਕ ਲਗਾਤਾਰ ਪੀਣ ਲੱਗ ਜਾਂਦੇ ਆ, ਉਹ ਮੁੜ ਕੇ ਛੱਡ ਨਹੀਂ ਸਕਦੇ, ਉਹ ਹੌਲੀ ਹੌਲੀ ਨਸ਼ੇ ਦੇ ਆਦੀ ਹੁੰਦੇ ਆ। ਉਹ ਆਪਾਂ ਦੁਕਾਨਾਂ ਤੇ ਵੇਚਣ ਤੇ ਪਾਬੰਦੀ ਲਾਈ ਹੈ। ਉਹ ਸਟਿੰਗ ਨਾਂ ਦਾ ਠੰਡਾ ਕੋਈ ਵੀ ਦੁਕਾਨਦਾਰ ਆਪਦੀ ਦੁਕਾਨ ਤੇ ਨਹੀਂ ਵੇਚ ਸਕਦਾ। ਇੱਕ ਨਾਲ ਹੀ ਇਹਦੇ ਵਿੱਚ ਮੈਂ ਹੋਰ ਮੈਂਸ਼ਨ ਕਰਦਾ, ਇੱਕ ਭੋਲੇ ਨਾਂ ਦੀ ਟੌਫੀ ਆਉਂਦੀ ਹੈ ਗੋਲ ਜਿਹੀ, ਆਮ ਹੀ ਪਿੰਡਾਂ ਦੇ ਵਿੱਚ ਵਿਕ ਰਹੀ ਹੈ, ਆਪਣੇ ਪਿੰਡ 'ਚ ਵੀ ਮੇਰਾ ਖਿਆਲ ਹੈ ਕੁਝ ਦੁਕਾਨਦਾਰ ਵੇਚਦੇ ਆ। ਉਹ ਸੁੱਖੇ ਦੀਆਂ ਬਣੀਆਂ ਹੋਈਆਂ, ਆਪਾਂ ਉਹ ਵੀ ਬੰਦ ਕੀਤੀਆਂ ਵੀ ਉਹ ਭੋਲੇ ਨਾਂ ਦੀ ਟੌਫੀ ਕੋਈ ਵੀ ਦੁਕਾਨਦਾਰ ਨਹੀਂ ਵੇਚੂਗਾ। ਜੇ ਕਿਸੇ ਵੀ ਪਿੰਡ ਵਾਸੀ ਨੂੰ ਪਤਾ ਲੱਗਦਾ ਵੀ ਕੋਈ ਦੁਕਾਨਦਾਰ ਉਹ ਭੋਲੇ ਨਾਂ ਦੀ ਟੌਫੀ ਵੇਚਦਾ, ਤੁਸੀਂ ਮੈਨੂੰ ਜਾਂ ਕਿਸੇ ਵੀ ਮੈਂਬਰ ਨੂੰ ਦੱਸ ਸਕਦੇ ਹੋ, ਉਹਤੇ ਵੀ ਆਪਾਂ ਕਾਰਵਾਈ ਕਰਾਂਗੇ, ਉਹ ਵੀ ਵੇਚਣ ਤੇ ਮਨਾਹੀ ਹੈ। ਉਹ ਤੋਂ ਬਾਅਦ ਕੋਈ ਵੀ ਬਾਹਰਲੀ ਸੰਸਥਾ ਜਾਂ ਵਿਅਕਤੀ ਪਿੰਡ ਦੇ ਵਿੱਚੋਂ ਪੰਚਾਇਤ ਦੀ ਮਨਜ਼ੂਰੀ ਲਏ ਤੋਂ ਬਿਨਾਂ ਉਗਰਾਹੀ ਨਹੀਂ ਕਰ ਸਕਦਾ। ਜਿਸ ਤਰ੍ਹਾਂ ਅੱਗੇ ਹੁੰਦਾ ਸੀਗਾ ਵੀ ਕੋਈ ਵੀ ਅਨਾਥ ਆਸ਼ਰਮ ਵਾਲਾ ਕੋਈ ਵੀ ਆ ਗਿਆ, ਆਪਾਂ ਨੂੰ ਉਹਦਾ ਕੋਈ ਲਾਇਸੈਂਸ ਨਹੀਂ ਪਤਾ, ਕੋਈ ਨਹੀਂ ਪਤਾ ਕੌਣ ਨੇ, ਠੱਗ ਜਾਂ ਚੋਰ ਆ। ਜੇ ਇਕੱਲੀਆਂ ਘਰੇ ਬੁੜੀਆਂ ਘਰੇ ਤਾਂ ਠੱਗੀ ਠੋਰੀ ਹੋ ਜਾਂਦੀ ਹੈ, ਲੁੱਟਾਂ ਖੋਹਾਂ ਚੋਰੀਆਂ ਹੋ ਜਾਂਦੀਆਂ। ਉਹਦੇ ਕਰਕੇ ਜੇ ਕੋਈ ਵੀ ਤੁਹਾਨੂੰ ਪਿੰਡ 'ਚ ਇਸ ਤਰ੍ਹਾਂ ਦਾ ਵਿਅਕਤੀ ਫਿਰਦਾ ਮਿਲਦਾ ਤਾਂ ਤੁਸੀਂ ਉਹਨੂੰ ਪੁੱਛੋ ਵੀ ਤੂੰ ਪੰਚਾਇਤ ਤੋਂ ਮਨਜ਼ੂਰੀ ਲਈ ਆ, ਬਕਾਇਦਾ ਉਹਦੀ ਲੈਟਰ ਪੈਡ ਹੋਊਗੀ, ਜੇ ਕੋਈ ਰਜਿਸਟਰਡ ਸੰਸਥਾ ਹੋਊਗੀ ਉਹਨੂੰ ਮਨਜ਼ੂਰੀ ਦਿੱਤੀ ਜਾਊਗੀ ਵੀ ਤੂੰ ਉਗਰਾਹੀ ਕਰ ਸਕਦਾ ਪਿੰਡ 'ਚੋਂ। ਫਿਰ ਜਿੰਨੇ ਵੀ ਪਿੰਡ ਦੇ ਵਿੱਚ ਮੈਡੀਕਲ ਸਟੋਰ ਨੇ ਜਾਂ ਆਰਐਮਪੀ ਡਾਕਟਰ ਨੇ, ਇਹ ਕਿਸੇ ਨੂੰ ਵੀ ਮੰਨ ਲਓ ਇੱਕ ਸਿਰਿੰਜ ਨਹੀਂ ਵੇਚਣਗੇ, ਨਸ਼ੀਲੀਆਂ ਗੋਲੀਆਂ ਜਾਂ ਕੈਪਸੂਲ, ਕਿਸੇ ਵੀ ਤਰ੍ਹਾਂ ਦਾ ਨਸ਼ੀਲਾ ਨਸ਼ਾ ਨਹੀਂ ਵੇਚ ਸਕਦੇ। ਜੇ ਵੇਚਦੇ ਫੜੇ ਜਾਂਦੇ ਆ ਤਾਂ ਉਹਨਾਂ ਡਾਕਟਰਾਂ ਤੇ ਜਾਂ ਜਿਹੜੇ ਮੈਡੀਕਲ ਸਟੋਰ ਵਾਲੇ ਉਹਨਾਂ ਤੇ ਕਾਰਵਾਈ ਹੋਊਗੀ। ਪਿੰਡ ਦੀਆਂ ਸਾਰੀਆਂ ਸਾਂਝੀਆਂ ਸੰਸਥਾਵਾਂ ਜਿੰਨੀਆਂ ਵੀ ਹੈਗੀਆਂ, ਚਾਹੇ ਉਹ ਬਾਬਾ ਹਰੀਦਾਸ ਦੀ ਕੁਟੀਆ, ਚਾਹੇ ਕੋਈ ਆਪਾਂ ਪਿੰਡ ਦੇ ਵਿੱਚ ਸਾਂਝਾ ਪ੍ਰੋਗਰਾਮ ਕਰਾਉਂਦੇ ਆ, ਉਹਦਾ ਹਿਸਾਬ ਕਿਤਾਬ ਪੰਚਾਇਤ ਲਿਆ ਕਰੂਗੀ। ਤੇ ਸਮੁੱਚੇ ਤੌਰ ਤੇ ਜਿਹੜੇ ਸੰਸਥਾ ਦੇ ਮੈਂਬਰ ਨੇ ਪੰਚਾਇਤ ਨੂੰ ਆ ਕੇ ਜਦੋਂ ਵੀ ਆਪਦਾ ਕਾਰਜ ਨੇਪਰੇ ਚਾੜ੍ਹਿਆ ਜਾਂਦਾ, ਪੰਚਾਇਤ ਨੂੰ ਹਿਸਾਬ ਦੇ ਸਕਦੇ ਨੇ, ਸਾਨੂੰ ਇੰਨੀ ਆਮਦਨ ਹੋਈ, ਇੰਨੀ ਬਚਤ ਹੋਈ, ਇੰਨਾ ਸਾਡਾ ਖਰਚਾ ਹੋਇਆ, ਤਾਂ ਜੋ ਲੋਕਾਂ ਨੂੰ ਉਸ ਚੀਜ਼ ਦਾ ਚਾਨਣਾ ਹੋ ਸਕੇ। ਗ੍ਰਾਂਟ ਰਾਹੀਂ ਨਹੀਂ ਕਰ ਸਕਦੇ, ਕੁਝ ਕੰਮ ਹੋਣ ਵਾਲੇ ਨੇ, ਉਹ ਸਾਰੇ ਕੰਮ ਆਪਾਂ ਐਨਆਰਆਈ ਭਰਾਵਾਂ ਨੂੰ ਸਾਰੇ ਰਲ ਮਿਲ ਕੇ ਬੇਨਤੀ ਕਰਾਂਗੇ ਕਿ ਉਹਨਾਂ ਕਾਰਜਾਂ ਦੇ ਵਿੱਚ ਹਿੱਸਾ ਪਾਉਣ ਔਰ ਸਾਡੀ ਮਦਦ ਕਰਨ। ਔਰ ਮੈਂ ਆਪਣੀ ਜ਼ਿੰਦਗੀ ਦੇ 5 ਸਾਲ ਇਹ ਸੋਚ ਕੇ ਚੱਲਿਆ ਵੀ ਪਿੰਡ ਦੀ ਸੇਵਾ ਵਾਸਤੇ ਦੇਣੇ ਆ, ਕੋਈ ਲਾਲਚ ਨਹੀਂ, ਕੋਈ ਇਸ ਤਰ੍ਹਾਂ ਦਾ ਕੋਈ ਇਹ ਨਹੀਂ ਵੀ ਮੰਨ ਲਓ ਵੀ ਮੈਂ ਪੈਸੇ ਬਣਾਉਣ ਦੀ ਖਾਤਰ ਸਰਪੰਚ ਬਣਿਆ।
ਮੇਰਾ ਸੁਪਨਾ ਸੀਗਾ ਵੀ ਜਿਸ ਤਰ੍ਹਾਂ ਲੋਕ ਆ ਜੇ ਚੰਗੇ ਕੰਮਾਂ ਨੂੰ ਕੀਤੇ ਆ ਤਾਂ ਉਹਨੂੰ ਯਾਦ ਕਰਦੇ ਆ, ਵੀ ਜੇ ਕੱਲ੍ਹ ਨੂੰ ਮੈਂ ਦੁਨੀਆ ਤੇ ਨਾ ਰਹਾਂ, ਕਮ ਸੇ ਕਮ ਤੁਸੀਂ ਯਾਦ ਤਾਂ ਕਰੋਗੇ। ਜਿਵੇਂ ਮਧੇਕੇ ਵਾਲੀ ਸੜਕ ਬਣੀ ਆ, ਖੁਦਾ ਨਾ ਖਾਸਤਾ ਮੈਨੂੰ ਕੁਛ ਹੋ ਜਾਂਦਾ, ਤੁਸੀਂ ਯਾਦ ਤਾਂ ਕਰਿਆ ਕਰੋਗੇ ਵੀ ਹਰਦੀਪ ਸੜਕ ਬਣਾ ਗਿਆ ਸੀ ਉਹ। ਮੇਰੀ ਇਹ ਸੋਚ ਹੈ ਵੀ 5 ਸਾਲ ਪਿੰਡ ਦੇ ਲੇਖੇ ਲਾਉਣੇ ਆ, ਤੁਸੀਂ ਸਹਿਯੋਗ ਦਿਓ ਤਾਂ ਆਪਾਂ ਹੋਰ ਬਹੁਤ ਵਧੀਆ ਕੰਮ ਕਰ ਸਕਦੇ ਆ ਪਿੰਡ ਦੇ। ਇਤਿਹਾਸਕ ਧਰਤੀ ਨੂੰ ਆਪਾਂ ਨੂੰ ਪੂਰੇ ਸੰਸਾਰ ਦੇ ਵਿੱਚ ਪ੍ਰਸਿੱਧ ਬਣਾਉਣ ਦੀ ਸੋਚ ਲੈ ਕੇ ਚੱਲੇ ਆ ਵੀ ਆਪਣਾ ਪਿੰਡ, ਜਿਵੇਂ ਰਸੀਹ ਕਲਾਂ ਪਿੰਡ ਨੂੰ ਲੋਕ ਪੂਰੀ ਦੁਨੀਆ 'ਚ ਜਾਣਦੇ ਆ, ਆਪਣੇ ਤਖ਼ਤੂਪੁਰੇ ਪਿੰਡ ਨੂੰ ਹਰੇਕ ਬੰਦਾ ਜਾਣੇ ਵੀ ਹਾਂ, ਇਤਿਹਾਸਕ ਪਿੰਡ ਤਖ਼ਤੂਪੁਰਾ ਸਾਹਿਬ ਵੀ ਹੈਗਾ, ਜਿੱਥੇ ਇੰਨਾ ਜ਼ਿਆਦਾ ਵਿਕਾਸ ਹੋਇਆ, ਪਿੰਡ ਦਾ ਏਕਾ ਔਰ ਪਿੰਡ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਹੇ ਆ। ਇੱਕ ਮਿਸਾਲ, ਇੱਕ ਮਾਡਲ ਵਿਲੇਜ ਬਣਨਾ ਚਾਹੀਦਾ, ਕਿਉਂਕਿ ਮੈਂ ਹਮੇਸ਼ਾ ਪੋਜ਼ਿਟਿਵ ਰਾਜਨੀਤੀ 'ਚ ਵਿਸ਼ਵਾਸ ਕੀਤਾ, ਕਦੇ ਨੈਗੇਟਿਵ ਰਾਜਨੀਤੀ ਜਾਂ ਕਿਸੇ ਨੂੰ ਸਿੱਟਣ ਵਾਲੀ ਸਿਆਸਤ, ਉਹਦੇ ਵਿੱਚ ਮੇਰਾ ਕਦੇ ਵੀ ਇੰਟਰਸਟ ਹੈ ਨਹੀਂ। ਮੈਂ ਸੋਚਦਾ ਵੀ ਤੁਸੀਂ ਆਪ ਦੀ ਚਾਲ ਚੱਲੋ, ਜ਼ਿਆਦਾ ਬੋਲਣ ਨਾਲ ਜਾਂ ਜ਼ਿਆਦਾ ਕਹਿਣ ਨਾਲ ਕੰਮ ਨਹੀਂ ਹੁੰਦਾ, ਕਰਕੇ ਦਿਖਾਉਣ ਨਾਲ ਗੱਲ ਹੁੰਦੀ ਹੈ। ਜੇ ਮੈਂ ਸਿਰਫ ਗੱਲਾਂ ਮਾਰੀ ਜਾਵਾਂ, ਗੱਲਾਂ ਕਰਕੇ ਤੁਹਾਨੂੰ ਅੱਜ ਵੀ ਗੱਲਾਂ ਸੁਣਾ ਕੇ ਮੋੜਦਾ, ਤੁਸੀਂ ਪੰਜ ਚਾਰ ਵਾਰੀ ਗੱਲਾਂ ਸੁਣੋਗੇ, ਸਾਲ 6 ਮਹੀਨੇ ਬਾਅਦ ਤੁਸੀਂ ਵੀ ਅੱਕ ਜਾਓਗੇ ਵੀ ਸਿਰਫ ਇਹਦੇ ਪੱਲੇ ਗੱਲਾਂ ਹੀ ਆ, ਕਰਕੇ ਕੁਛ ਨਹੀਂ ਦਿਖਾਉਂਦਾ ਇਹ। ਤੇ ਜਿਹੜਾ ਪਿੰਡ ਦਾ ਵਿਕਾਸ ਹੈ, ਉਹ ਸਾਰੇ ਪਿੰਡ ਦੇ ਸਹਿਯੋਗ ਨਾਲ ਹੋਣਾ। ਮੈਂ ਵਾਰੀ-ਵਾਰੀ ਉਹੀ ਗੱਲ ਕਰਦਾ ਵੀ ਜਿਹੜੀ ਆਪਾਂ ਇਹ ਸੋਚਦੇ ਹਾਂ ਵੀ ਫਲਾਨਾ ਵੱਡਾ, ਫਲਾਨਾ ਛੋਟਾ, ਇਹ ਗੱਲਾਂ ਸਿਰਫ ਕਹਿਣ ਦੀਆਂ ਹੁੰਦੀਆਂ। ਬਲਜਿੰਦਰ ਦਾ ਵਧੀਆ ਸੁਝਾਅ ਇੱਕ, ਇਹਨੇ ਹਮੇਸ਼ਾ ਮਤਲਬ ਚੰਗੇ ਕੰਮ ਦੀ ਹਮਾਇਤ ਹੀ ਕੀਤੀ ਹੈ। ਇਹ ਕਹਿੰਦਾ ਵੀ ਜਿਹੜਾ ਪਾਣੀ ਲੀਕ ਹੁੰਦਾ ਤੇ ਉਹਦੇ ਵਾਸਤੇ ਆਪਾਂ ਨੂੰ ਜੇ ਪਿੰਡ ਨੂੰ ਉਪਰਾਲਾ ਕਰਨਾ ਪਿਆ, ਆਪਾਂ ਪਾਈਪਲਾਈਨ ਬਦਲੀ ਕਰਾਈਏ। ਮੈਂ ਇਹਦੀ ਜਾਣਕਾਰੀ ਵਾਸਤੇ ਦੱਸਦਾ, ਮੈਂ ਪਹਿਲਾਂ ਹੀ ਮੰਗ ਪੱਤਰ ਲਿਖੀ ਬੈਠਾ ਇਸ ਚੀਜ਼ ਦਾ ਵੀ ਪੋਸੀਬਲ ਹੋਇਆ ਥੋੜੇ ਦਿਨਾਂ ਤਾਈਂ ਮੈਂ ਸੀਐਮ ਸਾਹਿਬ ਤੋਂ ਇਹ ਮੰਗ ਪੱਤਰ ਪਹੁੰਚਾਉਣਾ ਗਾ ਵੀ ਜਿਹੜੇ ਸਾਡੇ ਪਿੰਡ 'ਚ ਸੜਕ ਬਣ ਗਈ ਜਾਂ ਇੰਟਰਲੋਕ ਲੱਗ ਗਈ, ਜਿਹੜੀ ਪਾਈਪਲਾਈਨ ਉਹ 9-10 ਫੁੱਟ ਡੂੰਘੀ ਹੋ ਗਈ, ਆਪਾਂ ਉਹਦੇ ਵਾਸਤੇ ਬਲਜਿੰਦਰਾ ਸੀਐਮ ਸਾਹਿਬ ਤੋਂ ਸਪੈਸ਼ਲ ਗ੍ਰਾਂਟ ਲੈਣੀ ਆ। ਉਹ ਕੰਮ ਹੋਊਗਾ 1.5-2 ਕਰੋੜ ਰੁਪਏ ਦਾ, 1.5-2 ਕਰੋੜ ਰੁਪਇਆ ਲੱਗੂਗਾ। ਤੇ ਆਪਾਂ ਉਹਦੀ ਕੀ ਹੈ ਵੀ ਓਪਨ ਪਾਈਪਲਾਈਨ ਪਾਉਣ ਦਾ ਇਰਾਦਾ ਸਾਡਾ। ਜਿਹੜਾ ਪੀਣ ਵਾਲਾ ਪਾਣੀ ਆ, ਉਹ ਜਸਤੀ 2 ਇੰਚ ਦੀ ਓਪਨ ਪਾਈਪਲਾਈਨ ਕੰਧਾਂ ਦੇ ਨਾਲ ਘੁਮਾ ਦਾਂਗੇ, ਕੋਈ ਸੜਕ ਪੱਟਣ ਦੀ ਲੋੜ ਨਹੀਂ, ਕੋਈ ਲੀਕੇਜ ਦੀ ਪ੍ਰੋਬਲਮ ਨਹੀਂ। ਜਿਹਨੂੰ ਲੋੜ ਹੋਊਗੀ ਉਹ ਉੱਥੇ ਮੰਨ ਲਓ ਸੱਲ ਮਾਰ ਕੇ ਆਪਦੀ ਟੂਟੀ ਲਾ ਸਕਦਾ। ਉਹ ਸਾਰਿਆਂ ਨੂੰ ਬਿਹਤਰ ਆ, ਕਿਉਂਕਿ ਸੜਕਾਂ ਪੱਟਣ ਨਾਲ ਫੇਰ ਕਿਸੇ ਨੇ ਜਿਹਨੇ ਟੂਟੀ ਲਾਉਣੀ, ਉਹਨੇ ਫੇਰ ਗਲੀ ਪੱਟਣੀ ਆ, ਤੇ ਰੋਜ਼ ਰੋਜ਼ ਇਹ ਕੰਮ ਹੋਣੇ ਨਹੀਂ। ਉਹ ਥੱਲੇ ਵਾਲੀ ਪਾਈਪਲਾਈਨ ਆਪਾਂ ਥੱਲੇ ਛੱਡ ਦਾਂਗੇ। ਆਪਾਂ ਨੂੰ ਬੇਸ਼ੱਕ ਦੀ ਇਹ ਗ੍ਰਾਂਟ ਥੋੜੀ ਲੇਟ ਮਿਲ ਜੇ, ਆਪਾਂ ਮੰਗ ਇਹ ਰੱਖਣੀ ਹੈ ਮੁੱਖ ਮੰਤਰੀ ਸਾਹਿਬ ਅੱਗੇ ਵੀ ਸਾਨੂੰ ਓਪਨ ਪਾਈਪਲਾਈਨ, ਆਪਣਾ ਪਿੰਡ ਪਹਿਲਾ ਪਿੰਡ ਹੋਊਗਾ ਜਿਹਦੇ ਓਪਨ ਪਾਈਪਲਾਈਨ ਪਊਗੀ। ਆਪਾਂ ਟ੍ਰਾਇਲ ਪ੍ਰੋਜੈਕਟ ਹੀ ਲਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਰੂਰਤ ਬਣ ਜਾਣੀ। ਜੇਕਰ ਪਿੰਡ ਦਾ ਕੋਈ ਵੀ ਮੁੰਡਾ ਕੁੜੀ ਆਪਸ ਦੇ ਵਿੱਚ ਪਿੰਡ ਦੇ ਵਿੱਚ ਹੀ ਵਿਆਹ ਕਰਾਉਂਦੇ ਆ, ਤਾਂ ਉਹਨਾਂ ਦਾ ਪੰਚਾਇਤ ਵੱਲੋਂ ਔਰ ਸਮੁੱਚੇ ਭਾਈਚਾਰੇ ਵੱਲੋਂ, ਪਿੰਡ ਵੱਲੋਂ ਬਾਈਕਾਟ ਕੀਤਾ ਜਾਊਗਾ, ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਦੀ ਆਗਿਆ ਨਹੀਂ ਹੋਊਗੀ। ਪਹਿਲੀ ਗੱਲ ਤਾਂ ਇਦਾਂ ਦੀ ਮੰਦਭਾਗੀ ਘਟਨਾ ਹੋਣੀ ਨਹੀਂ ਚਾਹੀਦੀ। ਜੇ ਕੋਈ ਕਰਦਾ ਵੀ ਆ ਤਾਂ ਉਹਨਾਂ ਨੂੰ ਸਬਕ ਸਿਖਾਉਣ ਦੀ ਖਾਤਰ ਆਪਾਂ ਇਹ ਮਤਾ ਪਾਇਆ ਵੀ ਪਿੰਡ ਦੀ ਕੋਈ ਵੀ ਮੁੰਡਾ ਜਾਂ ਕੁੜੀ ਜੇ ਪਿੰਡ ਦੇ ਵਿੱਚ ਵਿਆਹ ਕਰਾਉਂਦਾ ਤਾਂ ਉਹਨੂੰ ਪਿੰਡ ਦੇ ਵਿੱਚ ਰਹਿਣ ਦੀ ਕੋਈ ਆਗਿਆ ਨਹੀਂ।
ਛੱਪੜਾਂ ਵਿੱਚ ਕੋਈ ਵੀ ਵਿਅਕਤੀ ਕੂੜਾ ਨਹੀਂ ਸੁੱਟੂਗਾ। ਜਿਹੜਾ ਆਪਣਾ ਕੂੜੇ ਦਾ ਨਿਪਟਾਰਾ ਹੈ, ਆਪਣੇ ਆਪ ਦੀ ਮਤਲਬ ਪ੍ਰੋਡਕਸ਼ਨ ਹੈ, ਜੇ ਆਪਾਂ ਕੂੜਾ ਸੁੱਟਦੇ ਹਾਂ ਤਾਂ ਉਹਦਾ ਨਿਪਟਾਰਾ ਆਪਾਂ ਆਪ ਕਰਨਾ। ਆਪਣੇ ਕੋਲੇ ਗੜ੍ਹਿਆਂ ਦੇ ਵਿੱਚ ਜਗ੍ਹਾ ਹੈਗੀ ਆ, ਉੱਥੇ ਸੁੱਟ ਸਕਦੇ ਹਾਂ। ਜਿਹੜੇ ਛੱਪੜ ਆਪਾਂ ਸਫਾਈ ਕੀਤੀ ਆ ਜਾਂ ਖਾਲੀ ਕੀਤੇ ਆ, ਜਿਵੇਂ ਲਹਾਰੇ ਵਾਲੇ ਬੱਸ ਸਟੈਂਡ ਦੇ ਛੱਪੜ ਦੀ ਦਿੱਕਤ ਆਉਂਦੀ ਸੀ ਵੀ ਕੂੜਾ ਬਹੁਤ ਸੁੱਟਦੇ ਨੇ ਲੋਕ, ਉਹਦੇ ਕਰਕੇ ਆਪਾਂ ਇਹ ਮਤਾ ਪਾਇਆ ਸੀਗਾ ਵੀ ਛੱਪੜਾਂ ਦੇ ਵਿੱਚ ਕਿਸੇ ਨੇ ਕੋਈ ਕੂੜਾ ਨਹੀਂ ਸੁੱਟਣਾ। ਫਿਰ ਪਿੰਡ ਦੀ ਇਤਿਹਾਸਕ ਮਹੱਤਤਾ ਨੂੰ ਦੇਖਦੇ ਹੋਏ ਇੱਕ ਹੋਰ ਮਤਾ ਪਾਇਆ ਸੀਗਾ, ਜਿਹੜੇ ਆਪਣੇ ਸਾਬਕਾ ਮੈਨੇਜਰ ਸਾਹਿਬ ਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਸੀਗੀ ਕਿ ਜਿਹੜਾ ਕੰਘੀ ਵਾਲੇ ਵਾਲ ਖਰੀਦਣ ਵਾਲਾ ਵਿਅਕਤੀ ਆਉਂਦਾ ਆਪਣੇ ਪਿੰਡ 'ਚ, ਜੇ ਆਪਾਂ ਦੇਖੀਏ ਵੀ ਆਪਣੇ ਇੱਕ ਪਰਿਵਾਰ ਜੇ ਕੰਘੀ ਵਾਲੇ ਵਾਲ ਮਹੀਨੇ ਦੇ ਆਪਾਂ ਕੀ ਆ 50 ਰੁਪਏ ਜਾਂ 100 ਰੁਪਏ ਦੇ ਵੇਚ ਦਿੰਦੇ ਆ, ਉਹ ਵੇਚਣ ਨਾਲ ਕੋਈ ਜ਼ਿਆਦਾ ਆਪਾਂ ਨੂੰ ਆਮਦਨ ਨਹੀਂ ਹੁੰਦੀ। ਪਰ ਜੇ ਆਪਣੇ ਪਿੰਡ ਦੇ ਇਤਿਹਾਸ ਨੂੰ ਦੇਖੀਏ ਤਾਂ ਆਪਣੇ ਵਾਸਤੇ ਬਹੁਤ ਵੱਡੀ ਸ਼ਰਮ ਦੀ ਗੱਲ ਹੈ ਵੀ ਆਪਣੇ ਤਿੰਨ ਗੁਰੂਆਂ ਨੇ ਚਰਨ ਪਾਇਆ ਤੇ ਆਪਾਂ ਵਾਲ ਵੇਚ ਕੇ ਆਪਦੀ ਕਮਾਈ ਕਰ ਰਹੇ ਹਾਂ। ਉਹ ਵਾਲਾਂ ਦਾ ਸੰਸਕਾਰ ਕਰੋ ਘਰੇ ਚੁੱਲ੍ਹੇ ਦੇ ਵਿੱਚ, ਉਹ ਵਾਲ ਵੇਚਣੇ ਬੰਦ ਕਰੋ। ਵਾਲ ਜਿਹੜਾ ਖਰੀਦਣ ਆਉਂਦਾ ਉਹਦੀ ਆਪਾਂ ਮਨਾਹੀ ਕੀਤੀ, ਉਹ ਪਿੰਡ 'ਚ ਵਾਲ ਖਰੀਦਣ ਨਹੀਂ ਆ ਸਕਦਾ। ਇਹ ਆਪਾਂ ਮਤੇ ਪਾਏ ਨੇ, ਇਹਨਾਂ ਨੂੰ ਆਪਾਂ ਤੁਹਾਡੇ ਸਹਿਯੋਗ ਨਾਲ ਲਾਗੂ ਕਰਨਾ ਹੈ, ਸਾਰਿਆਂ ਦੇ ਸਹਿਯੋਗ ਨਾਲ। ਮੇਰੀਆਂ ਹੋਰ ਕੁਝ ਬੇਨਤੀਆਂ ਸੀਗੀਆਂ, ਪਿੰਡ ਦੇ ਵਿਕਾਸ ਲਈ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ। ਇਕੱਲੀ ਪੰਚਾਇਤ ਕੁਝ ਨਹੀਂ ਕਰ ਸਕਦੀ। ਜਿਸ ਤਰ੍ਹਾਂ ਆਪਾਂ ਛੱਪੜ ਬਣਾਇਆ ਇੱਧਰਲਾ ਜਵਾਲਾ ਪਾਸੇ ਵਾਲਾ, ਸਾਰੇ ਪਾਸੇ ਨੇ, ਸਾਰੇ ਜਿੰਨੇ ਵੀ ਇੱਥੇ ਨੇੜੇ ਘਰਾਂ ਵਾਲੇ ਨੇ, ਸਾਰਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਉਹਨਾਂ ਦੇ ਸਹਿਯੋਗ ਦੇਣ ਕਰਕੇ ਇਹ ਕੰਮ ਨੇਪਰੇ ਚੜ੍ਹ ਸਕਿਆ, ਕਿਉਂਕਿ ਕੋਈ ਵੀ ਵੱਡਾ ਕੰਮ ਆ ਉਹ ਪਿੰਡ ਦੇ ਸਹਿਯੋਗ ਨਾਲ ਹੀ ਹੋਣਾ ਹੁੰਦਾ। ਇਸ ਕਰਕੇ ਆਪਾਂ ਜਿਹੜਾ ਵੀ ਕੰਮ ਵਿੱਢੀਏ, ਤੁਹਾਡੇ ਸਹਿਯੋਗ ਦੀ ਲੋੜ ਆ। ਅਸੀਂ ਤੁਹਾਨੂੰ ਮਟੀਰੀਅਲ ਮੁਹੱਈਆ ਕਰਵਾ ਸਕਦੇ ਹਾਂ, ਹੱਲਾਸ਼ੇਰੀ ਦੇ ਸਕਦੇ ਹਾਂ, ਫੰਡ ਲਿਆ ਕੇ ਦੇ ਸਕਦੇ ਹਾਂ, ਪਰ ਤੁਹਾਡਾ ਸਹਿਯੋਗ, ਸਾਥ, ਹੱਲਾਸ਼ੇਰੀ ਸਾਨੂੰ ਚਾਹੀਦੀ ਹੈ। ਤੁਸੀਂ ਵੱਧ ਤੋਂ ਵੱਧ ਸਾਥ ਦੇਣਾ। ਜਿਸ ਤਰ੍ਹਾਂ NRI ਭਰਾਵਾਂ ਨੇ ਪਿਛਲੇ ਸਮਿਆਂ ਦੇ ਵਿੱਚ ਵੀ ਬਹੁਤ ਪਿੰਡ ਦੇ ਵਿਕਾਸ ਦੀ ਖਾਤਰ ਹਿੱਸਾ ਪਾਇਆ। ਹੁਣ।